ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਰ ਦਾ ਸ਼ੁਕਰ ਹੈ, ਖੁਦਾ ਦਾ ਧੰਨਵਾਦ ਹੈ ਕਿ ਪ੍ਰਭੂ ਨੇ ਸਾਨੂੰ ਸੁੰਦਰ ਸਮਾਂ ਦਿੱਤਾ ਹੈ ਤੇ ਅੱਜ ਅਸੀਂ ਸਾਰੇ ਪ੍ਰਭੂ ਦੀ ਉਸਤਤ, ਪ੍ਰਭੂ ਦੀ ਵਡਿਆਈ ਕਰਨ ਦੇ ਲਈ ਅੱਜ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆ। ਸੋ ਆਓ ਪਰਮੇਸ਼ਰ ਦੇ ਪ੍ਰੇਮੀਓ, ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਮਰਕੁਸ 10 ਅਧਿਆਏ, ਉਹਦੀ 17 ਆਇਤ ਅਤੇ ਲੁਕਾ 19 ਅਧਿਆਏ, ਉਹਦੀ ਪਹਿਲੀ ਆਇਤ। ਸੋ ਪਰਮੇਸ਼ਰ ਦੇ ਪ੍ਰੇਮੀਓ, ਇਹ ਦੋਨਾਂ ਆਇਤਾਂ ਦੇ ਵਿੱਚ ਤੁਸੀਂ ਪ੍ਰਭੂ ਦੇ ਪਿਆਰ ਨੂੰ ਵੇਖੋਗੇ ਕਿ ਪ੍ਰਭੂ ਕਿੱਡਾ ਭਲਾ ਏ, ਕਿੱਡਾ ਦਿਆਲੂ ਖੁਦਾ ਏ ਅਤੇ ਉਹਦੀ ਕਿਰਪਾ ਕਿੱਡੀ ਵੱਡੀ ਏ ਤੇ ਕਿਸ ਤਰੀਕੇ ਦੇ ਨਾਲ ਉਹਨੂੰ ਵੇਖਿਆ ਜਾ ਸਕਦਾ ਏ ਅਤੇ ਕਿਸ ਤਰੀਕੇ ਦੇ ਨਾਲ ਉਹਨੂੰ ਪਾਇਆ ਜਾ ਸਕਦਾ ਏ। ਤੁਹਾਨੂੰ ਪਤਾ ਏ, ਅੱਜ ਕੱਲ੍ਹ ਪ੍ਰਚਾਰ ਕਰਨਾ ਕੋਈ ਔਖਾ ਨਹੀਂ ਹੈਗਾ, ਕੋਈ ਮੁਸ਼ਕਲ ਨਹੀਂ ਏ। ਤੁਸੀਂ ਬਾਈਬਲ ਨਹੀਂ ਵੀ ਪੜ੍ਹੀ ਤੇ ਫਿਰ ਵੀ ਪ੍ਰਚਾਰ ਕਰ ਸਕਦੇ ਹੋ। ਤੁਸੀਂ ਥੋੜ੍ਹਾ ਜਿਹਾ ਇੱਕ ਅੱਧਾ ਪੇਜ ਪੜ੍ਹਿਆ ਤੇ ਫਿਰ ਵੀ ਪ੍ਰਚਾਰ ਕਰ ਸਕਦੇ ਹੋ। ਅੱਜ ਕੱਲ੍ਹ ਫੇਮਸ ਹੋਣਾ ਕੋਈ ਔਖੀ ਗੱਲ ਨਹੀਂ ਏ। ਤੁਸੀਂ ਇੱਕ ਫੇਮਸ ਜਿਹਾ ਪ੍ਰਚਾਰਕ ਨੂੰ ਵੇਖੋ, ਜਿਹਦਾ ਪ੍ਰਚਾਰ ਫੇਸਬੁੱਕ ਤੇ ਚੱਲਿਆ ਹੋਵੇ ਤੇ ਯੂਟਿਊਬ ਤੇ ਚੱਲਿਆ ਹੋਵੇ, ਸਿਰਫ ਉਹਦੇ ਤੋਂ ਉਲਟ ਪ੍ਰਚਾਰ ਕਰਨਾ। ਕੁਝ ਕੁ ਲੋਕ ਕਿਸੇ ਦੀ ਜ਼ਿਆਦਾ ਚੜ੍ਹਾਈ ਵੇਖ ਕੇ, ਵਾਹ ਵਾਹ ਵੇਖ ਕੇ ਤੇ ਉਹਨੂੰ ਡੇਗਣ ਦੇ ਲਈ ਉਹਦੇ ਤੋਂ ਉਲਟ ਗੱਲ ਕਰਨਾ ਚਾਹੁੰਦੇ ਨੇ। ਮੈਂ ਇੱਕ ਪ੍ਰਚਾਰਕ ਨੂੰ ਸੁਣਿਆ, ਉਹ ਕਹਿੰਦਾ, ਜ਼ੋਰ ਨਾਲ ਮੈਨੂੰ ਵੀ ਬੋਲਣਾ ਆਉਂਦਾ ਹੈ, ਗੁੱਸੇ ਨਾਲ ਮੈਨੂੰ ਵੀ ਬੋਲਣਾ ਆਉਂਦਾ ਹੈ। ਕਹਿੰਦਾ ਇੱਕ ਪ੍ਰਚਾਰਕ ਬੜੇ ਜ਼ੋਰ ਨਾਲ ਬੋਲਦਾ ਹੈ, ਬੜੇ ਗੁੱਸੇ ਨਾਲ ਬੋਲਦਾ ਹੈ। ਫਿਰ ਉਹ ਕਹਿੰਦਾ, ਕਹਾਣੀਆਂ ਮੈਨੂੰ ਵੀ ਬੜੀਆਂ ਆਉਂਦੀਆਂ ਨੇ, ਮੈਂ ਵੀ ਇੱਧਰ ਉੱਧਰ ਦੀਆਂ ਗੱਲਾਂ ਸੁਣਾ ਸਕਦਾ ਵਾਂ, ਇਹ ਜ਼ੋਰ ਨਾਲ ਨਹੀਂ ਕੰਮ ਹੁੰਦਾ। ਓ ਖੁਦਾ ਦੇ ਲੋਕੋ, ਉਹਨੇ ਬੜੀ ਵਧੀਆ ਗੱਲ ਕੀਤੀ ਏ। ਮੈਂ ਸਲੂਟ ਕਰਦਾ ਉਹਨੂੰ ਕਿ ਉਹਨੇ ਗੱਲ ਕੀਤੀ ਕਿ ਜ਼ੋਰ ਨਾਲ ਨਹੀਂ ਹੁੰਦਾ, ਪਰ ਉਹਨੂੰ ਇਹ ਨਹੀਂ ਸੀ ਪਤਾ ਜੇ ਬੰਦੇ ਦਾ ਜ਼ੋਰ ਹੁੰਦਾ ਤੇ ਆਵਾਜ਼ ਇੰਨੇ ਨੂੰ ਕਦੋਂ ਦੀ ਦੱਬੀ ਹੁੰਦੀ। ਇਹ ਯਹੋਵਾ ਦਾ ਜ਼ੋਰ ਏ ਤੇ ਜਿੰਨੀ ਦੇਰ ਆਪਾਂ ਜਿਉਣੇ ਆ, ਇਹ ਆਵਾਜ਼ ਏਦਾਂ ਹੀ ਗੂੰਜਦੀ ਰਹਿਣੀ ਹੈਗੀ ਏ।
ਹਾਲੇਲੂਇਆ।
ਇਹ ਕੋਈ ਬੰਦੇ ਦੀ ਤਾਕਤ ਥੋੜ੍ਹੀ ਏ, ਇਹ ਕੋਈ ਕਿਤਾਬਾਂ ਦਾ ਗਿਆਨ ਥੋੜ੍ਹੀ ਏ, ਇਹ ਕੋਈ ਯੂਟਿਊਬ ਤੋਂ ਗਿਆਨ ਲਿਆ ਥੋੜ੍ਹੀ ਏ, ਜਾਂ ਫੇਸਬੁੱਕ ਤੋਂ ਜਾਂ ਉੱਥੋਂ ਇੱਧਰੋਂ ਉੱਧਰੋਂ ਪੜ੍ਹ ਕੇ ਗਿਆਨ ਇਕੱਠਾ ਨਹੀਂ ਕੀਤਾ। ਇਹ ਬਾਈਬਲ ਪੜ੍ਹ ਕੇ ਗਿਆਨ ਇਕੱਠਾ ਕੀਤਾ ਏ। ਤੇ ਇਹ ਗਿਆਨ ਏ ਜਿਹੜਾ ਐਦਾਂ ਹੀ ਜ਼ੋਰ ਨਾਲ, ਬੁੱਧ ਨਾਲ, ਗੁੱਸੇ ਨਾਲ, ਪਿਆਰ ਨਾਲ ਸੁਣਾਉਂਦੇ ਰਹਿਣਾ ਮੇਰੀ ਡਿਊਟੀ ਹੈ ਕਿਸੇ। ਤੇ ਆਓ ਅਸੀਂ ਵੇਖਦੇ ਹਾਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਕਿ ਪਰਮੇਸ਼ਰ ਸਾਨੂੰ ਕੀ ਕਹਿਣਾ ਚਾਹੁੰਦਾ ਹੈ। ਹਾਲੇਲੂਇਆ। ਆਓ ਤੁਸੀਂ ਪੜ੍ਹ ਸਕਦੇ ਹੋ ਮਰਕੁਸ 10 ਅਧਿਆਇ ਉਹਦੀ 17 ਆਇਤ ਤੋਂ।
ਜਦ ਉਹ ਬਾਹਰ ਨਿਕਲ ਕੇ ਰਾਹ ਵੱਲ ਚਲਿਆ ਜਾਂਦਾ ਸੀ, ਇੱਕ ਜਣਾ ਉਹਦੇ ਕੋਲ ਦੌੜ ਕੇ ਆਇਆ ਅਤੇ
ਆਮੀਨ।
ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਪ੍ਰਭੂ ਯਿਸੂ ਮਸੀਹ ਕੋਲ ਇੱਕ ਬੰਦਾ ਆਇਆ ਤੇ ਕਿਵੇਂ ਆਇਆ? ਹੈਲੋ, ਕਿੱਦਾਂ ਆਇਆ? ਦੌੜ ਕੇ ਬੰਦਾ ਆਇਆ ਏ। ਜਦੋਂ ਰੱਬ ਦੀ ਗੱਲ ਹੋਵੇ ਤੇ ਭੱਜ ਕੇ ਕਰੋ, ਰੱਬ ਦਾ ਕੰਮ ਆਵੇ ਭੱਜ ਕੇ ਕਰੋ, ਚਰਚ ਦਾ ਕੰਮ ਆਵੇ ਭੱਜ ਕੇ ਕਰੋ। ਖੁਦਾ ਦੇ ਪ੍ਰਤੀ ਕੋਈ ਵੀ ਗੱਲ ਤੁਹਾਡੇ ਕੋਲ ਆ ਜਾਏ, ਉਹਨੂੰ ਕਿੱਦਾਂ ਕਰਨਾ?
ਦੌੜ ਕੇ।
ਦੌੜ ਕੇ, ਭੱਜ ਕੇ ਕਰੋ। ਇਹ ਨਹੀਂ ਕੰਮ 9 ਵਜੇ ਦਾ ਤਾਂ 3 ਵਜੇ ਆ ਕੇ ਖੜ ਜਾਓ। ਇਹ ਬੰਦਾ ਕਿਵੇਂ ਗਿਆ ਪ੍ਰਭੂ ਕੋਲ?
ਦੌੜ ਕੇ।
ਦੌੜ ਕੇ। ਹਾਂ, ਕਿੱਦਾਂ ਕੰਮ ਕਰਨਾ ਜੀ?
ਦੌੜ ਕੇ।
ਲੰਗਰ ਦੀ ਸੇਵਾ ਤੇ ਕਿਵੇਂ ਕਰਨੀ?
ਦੌੜ ਕੇ।
ਦਰੀਆਂ ਵਿਛਾਉਣ ਦੀ ਸੇਵਾ ਤੇ ਕਿਵੇਂ ਕਰਨੀ?
ਦੌੜ ਕੇ।
ਪੋਸਟਰ ਲਾਉਣ ਦੀ ਸੇਵਾ ਤੇ ਕਿਵੇਂ ਕਰਨੀ?
ਦੌੜ ਕੇ।
ਦੌੜ ਕੇ। ਸੁਸਤ?
ਨਹੀਂ।
ਤੁਰ ਕੇ?
ਨਹੀਂ।
ਹੈਂ, ਢਿੱਲੇ ਢਿੱਲੇ ਜਿਹਾ ਤੁਰੇ ਫਿਰੋ?
ਨਹੀਂ।
ਵਾਸੀਆਂ ਲੈਂਦੇ ਫਿਰੋ?
ਨਹੀਂ।
ਇਹ ਕਿਵੇਂ ਗਿਆ?
ਦੌੜ ਕੇ।
ਓ ਖੁਦਾ ਦੇ ਲੋਕੋ, ਰੱਬ ਤੋਂ ਬਰਕਤ ਲੈਣੀ ਤਾਂ ਕਿਵੇਂ ਜਾਣਾ?
ਦੌੜ ਕੇ।
ਦੌੜ ਕੇ। ਤੇ ਅੱਜ ਜਿਹੜੇ ਚਾਅ ਦੇ ਨਾਲ ਦੌੜ ਕੇ ਆਏ ਨੇ, ਇਹ ਵੱਡੇ ਦਿਨ ਤੇ ਪਰਮੇਸ਼ਰ ਨੇ ਉਹਨਾਂ ਦੀਆਂ ਖੁਸ਼ੀਆਂ ਨੂੰ ਵੱਡਿਆਂ ਕਰ ਦੇਣਾ।
ਆਮੀਨ।
ਕਿਰਪਾ ਹੋ ਜਾਣੀ ਉਹਨਾਂ ਦੇ ਉੱਤੇ, ਪ੍ਰਭੂ ਦਾ ਅਨੁਗ੍ਰਹਿ ਉਹਨਾਂ ਦੇ ਉੱਤੇ ਆ ਜਾਣਾ। ਖੁਦਾ ਦੇ ਲੋਕੋ, ਦੌੜ ਕੇ ਰੱਬ ਦਾ ਕੰਮ ਕਿਵੇਂ ਕਰਨਾ ਜੀ?
ਦੌੜ ਕੇ।
ਦੌੜ ਕੇ। ਜਿਹੜੇ ਦੌੜ ਕੇ ਰੱਬ ਦਾ ਕੰਮ ਕਰਦੇ ਨੇ, ਚਾਅ ਦੇ ਨਾਲ ਰੱਬ ਦਾ ਕੰਮ ਕਰਦੇ ਨੇ, ਉਹਨਾਂ ਦੇ ਚਿਹਰੇ ਹੀ ਦੱਸ ਦਿੰਦੇ ਨੇ, ਉਹਨਾਂ ਦੇ ਘਰਾਂ ਦੀਆਂ ਰੌਣਕਾਂ ਦੱਸ ਦਿੰਦੀਆਂ ਨੇ ਵੀ ਇਹ ਕਿਵੇਂ ਰੱਬ ਦਾ ਕੰਮ ਕਰ ਰਿਹਾ। ਦੌੜ ਕੇ। ਹਾਂਜੀ, ਅੱਗੇ ਪੜ੍ਹੀਏ।
ਅਤੇ ਉਹਦੇ ਅੱਗੇ ਗੋਡੇ ਨਿਵਾ ਕੇ ਉਹਨੂੰ ਪੁੱਛਿਆ, ਸਤਿਗੁਰੂ ਜੀ, ਮੈਂ ਕੀ ਕਰਾਂ ਜੋ ਸਦੀਪਕ ਜਿਊਣ ਦਾ ਅਧਿਕਾਰੀ ਹੋਵਾਂ?
ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਇਹ ਨੌਜਵਾਨ ਇੱਕ ਬੜਾ ਸੋਹਣਾ ਸੁਨੱਖਾ ਨੌਜਵਾਨ ਹੈ ਅਤੇ ਉੱਚਾ ਲੰਮਾ ਇਹ ਨੌਜਵਾਨ ਦੌੜ ਕੇ ਪ੍ਰਭੂ ਯਿਸੂ ਮਸੀਹ ਦੇ ਕੋਲ ਗਿਆ ਹੈ, ਗੋਡੇ ਨਵਾਏ ਨੇ, ਨੀਵਾਂ ਹੋਇਆ ਹੈ। ਬਥੇਰੇ ਲੋਕ ਇਹ ਗੱਲ ਨੂੰ ਨਹੀਂ ਸਮਝਦੇ ਕਿ ਰੱਬ ਦੇ ਕੋਲ ਨੀਵੇਂ ਕਿਵੇਂ ਹੋਣਾ। ਤੁਸੀਂ ਕੁਝ ਕੁ ਲੋਕਾਂ ਨੂੰ ਵੇਖਿਆ ਹੋਣਾ ਏ, ਉਹ ਆਏ, ਗੋਡੇ ਨਵਾਏ, ਬੜੇ ਰੱਬ ਦੇ ਅੱਗੇ ਸ਼ਰੀਫ ਬਣ ਗਏ, ਪਰ ਜਦੋਂ ਚਰਚ ਸਮਾਪਤ ਹੋਇਆ ਤੇ ਫੇਰ ਉਸੇ ਰੂਪ ਦੇ ਵਿੱਚ ਐਵੇਂ ਕਹਿੰਦੇ ਰਹਿਣਗੇ, ਤੂੰ ਮੈਨੂੰ ਨਹੀਂ ਜਾਣਦਾ, ਮੈਂ ਕੌਣ ਆ, ਤੈਨੂੰ ਮੇਰੀ ਤਾਕਤ ਦਾ ਨਹੀਂ ਪਤਾ, ਤੈਨੂੰ ਮੇਰੇ ਗੁੱਸੇ ਦਾ ਨਹੀਂ ਪਤਾ, ਤੈਨੂੰ ਮੇਰੇ ਬਾਰੇ ਨਹੀਂ ਪਤਾ। ਉਹ ਖੁਦਾ ਦੇ ਲੋਕੋ, ਇਹ ਘਮੰਡ ਦੀਆਂ ਨਿਸ਼ਾਨੀਆਂ।
ਤੂੰ ਮੇਰੀ ਤਾਕਤ ਨੂੰ ਨਹੀਂ ਜਾਣਦਾ। ਉਹ ਖੁਦਾ ਦੇ ਲੋਕੋ, ਬੰਦੇ ਦੀ ਤਾਕਤ ਨੂੰ ਬੰਦਾ ਜਾਣਦਾ ਹੀ ਏ, ਪਰ ਬੰਦੇ ਨੂੰ ਰੱਬ ਦੀ ਤਾਕਤ ਦਾ ਨਹੀਂ ਪਤਾ ਹੈਗਾ। ਤੇ ਅਸੀਂ ਸਾਰੇ ਇੱਥੇ ਕਿਸੇ ਬੰਦੇ ਦੀ ਤਾਕਤ ਕਰਕੇ ਨਹੀਂ, ਰੱਬ ਦੀ ਤਾਕਤ ਕਰਕੇ ਬੈਠੇ ਹੈਗੇ ਇੱਥੇ।
ਆਮੇਨ।
ਤੇ ਅਸੀਂ ਰੱਬ ਦੀ ਤਾਕਤ ਨੂੰ ਜਾਣਨਾ ਹੈ। ਇਹ ਦੌੜ ਕੇ ਆਇਆ ਏ, ਗੋਡੇ ਨਵਾਏ ਨੇ ਤੇ ਪ੍ਰਭੂ ਨੂੰ ਕਹਿੰਦਾ ਏ, ਮੈਨੂੰ ਸਦੀਪਕ ਜੀਵਨ ਚਾਹੀਦਾ ਹੈ। ਕਿਹੜਾ ਜੀਵਨ?
ਸਦੀਪਕ ਜੀਵਨ।
ਸਦੀਪਕ ਜੀਵਨ ਚਾਹੀਦਾ ਹੈ। ਤੇ ਖੁਦਾ ਦੇ ਲੋਕੋ, ਕੁਝ ਕੁ ਲੋਕਾਂ ਨੂੰ ਇਹ ਪਤਾ ਹੈ ਕਿ ਸਦੀਪਕ ਜੀਵਨ ਕਹਿਣ ਦੇ ਨਾਲ ਹੀ ਮਿਲ ਜਾਂਦਾ ਹੈ। ਸਦੀਪਕ ਜੀਵਨ ਚਰਚ ਜਾਣ ਦੇ ਨਾਲ ਹੀ ਮਿਲ ਜਾਂਦਾ ਹੈ। ਸਦੀਪਕ ਜੀਵਨ ਹਫ਼ਤੇ 'ਚ ਇੱਕ ਅੱਧੀ ਵਾਰੀ ਬਾਈਬਲ ਪੜ੍ਹੋ, ਉਹਦੇ ਨਾਲ ਸਦੀਪਕ ਜੀਵਨ ਮਿਲ ਜਾਂਦਾ ਹੈ। ਸਦੀਪਕ ਜੀਵਨ ਦੇ ਲਈ ਕੁਝ ਕਰਨਾ ਪੈਂਦਾ ਹੈ। ਸਦੀਪਕ ਜੀਵਨ ਹਾਸਲ ਕਰਨ ਦੇ ਲਈ ਕੁਝ ਕਰਨਾ ਪੈਂਦਾ ਹੈ।
ਕੁਝ ਨਾ ਕੁਝ ਕਰਨਾ ਪੈਂਦਾ।
ਤੇ ਕੀ ਕਰਨਾ ਪੈਂਦਾ ਹੈ? ਪਰਮੇਸ਼ਰ ਨੇ ਇਸ ਜਗ੍ਹਾ ਤੇ ਇਹਦੇ ਨਾਲ ਇੱਕ ਗੱਲ ਕੀਤੀ, ਹਾਂਜੀ ਪੜ੍ਹੀਏ।
ਯੀਸ਼ੂ ਨੇ ਉਹਨੂੰ ਆਖਿਆ, ਤੂੰ ਮੈਨੂੰ ਸੱਤ ਕਿਉਂ ਕਹਿੰਦਾ ਹੈ? ਸੱਤ ਕੋਈ ਨਹੀਂ, ਪਰ ਨਿਰਾ ਇੱਕੋ ਪਰਮੇਸ਼ਰ। ਤੂੰ ਹੁਕਮਾਂ ਨੂੰ ਜਾਣਦਾ ਹੈ, ਖੂਨ ਨਾ ਕਰ, ਜਨਾਹ ਨਾ ਕਰ, ਚੋਰੀ ਨਾ ਕਰ, ਝੂਠੀ ਗਵਾਹੀ ਨਾ ਦੇ, ਠੱਗੀ ਨਾ ਕਰ, ਆਪਣੇ ਮਾਂ ਪਿਓ ਦਾ ਆਦਰ ਕਰ। ਉਸ ਨੇ ਉਹਨੂੰ ਕਿਹਾ, ਗੁਰੂ ਜੀ, ਮੈਂ ਆਪਣੇ ਬਾਲਕਪੁਣੇ ਤੋਂ ਉਹਨਾਂ ਸਭਨਾਂ ਨੂੰ ਮੰਨਦਾ ਆਇਆ ਹਾਂ। ਯੀਸ਼ੂ ਨੇ
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਪਰਮੇਸ਼ਰ ਨੇ ਉਹਨੂੰ ਕਿਹਾ, ਕਹਿੰਦਾ ਜੇ ਤੂੰ ਸਦੀਪਕ ਜੀਵਨ ਦਾ ਅਧਿਕਾਰੀ ਹੋਣਾ ਚਾਹਣਾ ਹੈ, ਤੂੰ ਹੁਕਮਾਂ ਨੂੰ ਮੰਨ। ਇੱਥੇ ਕਲਾਮ ਦੇ ਵਿੱਚ ਇਹਨਾਂ ਹੁਕਮਾਂ ਦੇ ਬਾਰੇ ਲਿਖਿਆ ਪਰਮੇਸ਼ਰ ਨੇ, ਕਹਿੰਦਾ ਤੂੰ ਹੁਕਮਾਂ ਨੂੰ ਜਾਣਦਾ, ਤੂੰ ਖੂਨ ਨਾ ਕਰ, ਤੂੰ ਜਨਾਹ ਨਾ ਕਰ, ਤੂੰ ਚੋਰੀ ਨਾ ਕਰ, ਤੂੰ ਝੂਠੀ ਗਵਾਹੀ ਨਾ ਦੇ, ਤੂੰ ਠੱਗੀ ਨਾ ਕਰ, ਤੂੰ ਆਪਣੇ ਮਾਂ ਪਿਓ ਦਾ ਆਦਰ ਕਰ। ਇਹ ਪਰਮੇਸ਼ਰ ਨੇ ਉਹਨੂੰ ਕਿਹਾ। ਤੇ ਉਹ ਪਤਾ ਹੀ ਕੀ ਕਹਿੰਦਾ? ਕਹਿੰਦਾ ਇਹ ਗੱਲਾਂ ਨੂੰ ਮੈਂ ਕਦੋਂ ਤੋਂ ਜਾਣਦਾ? ਬਚਪਨ ਤੋਂ। ਕਹਿੰਦਾ ਕਦੋਂ ਤੋਂ ਜਾਣਦਾ ਮੈਂ?
ਬਚਪਨ ਤੋਂ।
ਬਚਪਨ ਤੋਂ। ਖੁਦਾ ਦੇ ਲੋਕੋ, ਇੱਕ ਬੰਦਾ ਬਚਪਨ ਤੋਂ ਇਹ ਗੱਲਾਂ ਨੂੰ ਸੁਣਦਾ ਪਿਆ ਹੈ, ਫਿਰ ਵੀ ਉਹਦੇ ਮਨ ਦੇ ਵਿੱਚ ਇੱਕ ਚਾਹ ਕਿ ਮੈਂ ਸਦੀਪਕ ਜੀਵਨ ਨੂੰ ਹਾਸਲ ਕਰਨਾ ਹੈ। ਕਿਤੇ ਨਾ ਕਿਤੇ ਗੜਬੜੀ। ਜਿਹੜਾ ਬੰਦਾ ਬਚਪਨ ਤੋਂ ਹੁਕਮ ਮੰਨਦਾ ਹੈ, ਉਹਨੂੰ ਪਤਾ ਮੈਂ ਖਰਾ ਵਾਂ, ਮੈਂ ਰੱਬ ਨੂੰ ਜਾਣਦਾ ਵਾਂ, ਮੇਰਾ ਦਿਲ ਰੱਬ ਤੇ ਲੱਗਾ ਹੋਇਆ ਹੈ। ਪਰ ਫੇਰ ਵੀ ਇਹਨੂੰ ਲੱਗਦਾ ਸੀਗਾ ਕਿ ਮੇਰੇ ਅੰਦਰ ਕੁਝ ਨਾ ਕੁਝ ਨਾ ਜਿਹੜਾ ਗੜਬੜੀ। ਇਹਨੇ ਪ੍ਰਭੂ ਦੇ ਨਾਲ ਸਵਾਲ ਕੀ ਕੀਤਾ? ਮੈਨੂੰ ਸਦੀਪਕ ਜੀਵਨ ਚਾਹੀਦਾ। ਤੇ ਖੁਦਾ ਨੇ ਇਹਦੇ ਨਾਲ ਗੱਲ ਕੀਤੀ ਵੀ ਤੂੰ ਹੁਕਮਾਂ ਨੂੰ ਮੰਨਦਾ ਹੈ? ਕਹਿੰਦਾ ਬਚਪਨ ਤੋਂ ਹੀ। ਫਿਰ ਪਰਮੇਸ਼ਰ ਨੇ ਇਹਨੂੰ ਕਿਹਾ, ਕਹਿੰਦਾ ਤੂੰ ਸਾਰਾ ਕੁਝ ਛੱਡ ਕੇ ਮੇਰੇ ਪਿੱਛੇ ਆ। ਕੀ ਕਿਹਾ?
ਸਾਰਾ ਕੁਝ ਛੱਡ ਕੇ ਮੇਰੇ ਪਿੱਛੇ ਆ।
ਕਹਿੰਦਾ ਤੂੰ ਸਾਰਾ ਕੁਝ ਛੱਡ ਕੇ ਮੇਰੇ ਪਿੱਛੇ ਆ।
ਮੇਰੇ ਪਿੱਛੇ ਆ।
ਤੇ ਤੁਹਾਨੂੰ ਪਤਾ ਫੇਰ ਕੀ ਹੋਇਆ?
ਇਹ ਜਿਹੜਾ ਦੌੜ ਕੇ ਗਿਆ ਸੀ ਬੰਦਾ, ਜਿਹੜਾ ਕਾਹਲਾ ਸੀ, ਇਹ ਪ੍ਰਭੂ ਯਿਸੂ ਮਸੀਹ ਨੂੰ ਛੱਡ ਆਇਆ, ਜਦ ਕਿ ਇਹਨੂੰ ਕੁਝ ਛੱਡਣ ਦੇ ਲਈ ਕਿਹਾ ਸੀ ਪ੍ਰਭੂ ਨੇ। ਇਹ ਬੜਾ ਧਨੀ ਹੈ, ਨੌਜਵਾਨ ਹੈ, ਤੇ ਜਦੋਂ ਪ੍ਰਭੂ ਨੇ ਇਹਨੂੰ ਛੱਡਣ ਦੇ ਲਈ ਕਿਹਾ, ਇਹ ਵਾਪਸ ਮੁੜ ਆਇਆ। ਤੇ ਚਾਹੀਦਾ ਕੀ ਇਹਨੂੰ?
ਸਦੀਪਕ ਜੀਵਨ।
ਹਾਂ,
ਸਦੀਪਕ ਜੀਵਨ।
ਸਦੀਪਕ ਜੀਵਨ ਗੱਲਾਂ ਨਾਲ ਨਹੀਂ ਮਿਲਦਾ। ਸਦੀਪਕ ਜੀਵਨ ਕੱਲੀ ਬਾਈਬਲ ਪੜ੍ਹਨ ਦੇ ਨਾਲ ਨਹੀਂ ਮਿਲਦਾ। ਸਦੀਪਕ ਜੀਵਨ ਕੱਲੇ ਹੁਕਮਾਂ ਨਾਲ ਨਹੀਂ ਮਿਲਦਾ। ਸਦੀਪਕ ਜੀਵਨ ਪੁੰਨ ਦਾਨ ਕਰਨ ਨਾਲ ਨਹੀਂ ਮਿਲਦਾ। ਬਸ ਕੁਝ ਕੁ ਲੋਕਾਂ ਨੂੰ ਵੇਖਿਆ ਹੋਵੇਗਾ, ਉਹ ਕਹਿੰਦੇ ਆ ਕੀੜੀਆਂ ਨੂੰ ਚੌਲ ਖਵਾ ਦਿਓ ਤੇ ਬੰਦਾ ਸਵਰਗ 'ਚ ਚਲਾ ਜਾਂਦਾ। ਕਿਸੇ ਮੁਰਦੇ ਦੀ ਅਰਥੀ ਨੂੰ ਮੋਢਾ ਦੇ ਦਿਓ ਤੇ ਬੰਦਾ ਸਵਰਗ 'ਚ ਚਲਾ ਜਾਂਦਾ ਹੈ। ਕਿਸੇ ਨੂੰ ਓਦਾਂ ਮਾੜੀ ਜਿਹੀ ਸੇਵਾ ਕਰ ਦਿਓ ਤੇ ਬੰਦਾ ਸਵਰਗ 'ਚ ਚਲਾ ਜਾਂਦਾ ਹੈ। ਠੀਕ ਹੈ, ਇਹ ਧਾਰਮਿਕ ਬੰਦੇ ਦੇ ਕੰਮ ਨੇ, ਇਹ ਕਰਨੇ ਚਾਹੀਦੇ ਨੇ, ਪਰ ਇਹ ਕੰਮਾਂ ਦੇ ਕਰਕੇ ਬੰਦਾ ਸਵਰਗ 'ਚ ਚਲਾ ਜਾਂਦਾ, ਇਹ ਕੋਈ ਗਰੰਟੀ ਨਹੀਂ ਹੈਗੀ ਇਸ ਚੀਜ਼ ਦੀ। ਇਹ ਹੁਕਮਾਂ ਨੂੰ ਬਚਪਨ ਤੋਂ ਮੰਨਦਾ, ਇਹਨੂੰ ਛੱਡਣ ਦੇ ਲਈ ਕਿਹਾ, ਕਿਸੇ ਬੰਦੇ ਨੇ ਨਹੀਂ ਕਿਹਾ, ਖੁਦ ਪਰਮੇਸ਼ਰ ਨੇ ਕਿਹਾ ਇਹਨੂੰ। ਕਿਹਨੇ ਕਿਹਾ ਜੀ?
ਪਰਮੇਸ਼ਰ ਨੇ।
ਖੁਦ ਪਰਮੇਸ਼ਰ ਨੇ ਕਿਹਾ ਇਹਨੂੰ। ਤੁਹਾਨੂੰ ਪਤਾ ਹੈ ਇਹ ਭੱਜ ਕੇ ਉਹਦੇ ਕੋਲ ਹੀ ਕਿਉਂ ਗਿਆ? ਇਹਨੇ ਉਹਦੇ ਬਾਰੇ ਸੁਣਿਆ ਸੀ, ਕੰਮਾਂ ਬਾਰੇ ਸੁਣਿਆ ਸੀ। ਇਹਨੂੰ ਪਤਾ ਸੀ ਇਹ ਮੁਰਦਿਆਂ ਨੂੰ ਜਿੰਦਾ ਕਰ ਦਿੰਦਾ ਹੈ। ਇਹਨੂੰ ਪਤਾ ਸੀਗਾ ਕਿ ਇਹਨੇ ਬੜੇ ਵੱਡੇ ਵੱਡੇ ਚਮਤਕਾਰ ਕੀਤੇ ਨੇ। ਇਹਨੂੰ ਪਤਾ ਸੀਗਾ ਕਿ ਇਹਨੇ ਤੂਫਾਨਾਂ ਨੂੰ ਡੱਕਿਆ ਹੈ। ਇਹਨੂੰ ਪਤਾ ਸੀਗਾ ਕਿ ਇਹਨੇ ਬੜੇ ਵੱਡੇ ਵੱਡੇ ਕੰਮ ਕੀਤੇ ਨੇ। ਇਹ ਤਾਂ ਗਿਆ ਸੀਗਾ। ਤੇ ਜਦੋਂ ਉਹਨੂੰ ਛੱਡਣ ਦੇ ਬਾਰੇ ਕਿਹਾ ਗਿਆ ਤੇ ਫਿਰ ਇਹਨੇ ਪ੍ਰਭੂ ਨੂੰ ਛੱਡ ਦਿੱਤਾ। ਖੁਦਾ ਦੇ ਲੋਕੋ, ਤੁਸੀਂ ਕਈ ਲੋਕਾਂ ਨੂੰ ਵੇਖਿਆ ਹੋਣਾ ਹੈ, ਉਹਨਾਂ ਨੂੰ ਪਾਪ ਛੱਡਣ ਦੇ ਲਈ ਕਹੋ, ਉਹਨਾਂ ਨੂੰ ਉਹ ਜਿਹੜਾ ਬੰਦਾ ਕਹਿੰਦਾ ਨਾ ਵੀ ਇਹ ਪਾਪ ਛੱਡ, ਉਹ ਪਾਪ ਨਹੀਂ ਛੱਡਦੇ, ਉਹ ਬੰਦੇ ਨੂੰ ਹੀ ਹਾਂ ਛੱਡ ਦਿੰਦੇ।
ਛੱਡ ਦਿੰਦਾ।
ਉਹਨਾਂ ਨੂੰ ਇਹ ਲੱਗਦਾ ਵੀ ਆਂਡਾ ਨਾ ਖਾਓ ਤੇ ਅਸੀਂ ਧਾਰਮਿਕ ਹਾਂ, ਮੀਟ ਨਾ ਖਾਓ ਤੇ ਅਸੀਂ ਧਾਰਮਿਕ ਹਾਂ, ਦਾਰੂ ਨਾ ਪੀਓ ਤੇ ਅਸੀਂ ਧਾਰਮਿਕ ਹਾਂ, ਹੋਰ ਜੋ ਮਰਜ਼ੀ ਕੀਤੀ ਜਾਓ। ਉਹ ਖੁਦਾ ਦੇ ਲੋਕੋ, ਛੱਡਣ ਵਾਲੀਆਂ ਚੀਜ਼ਾਂ ਨੂੰ ਲੋਕ ਛੱਡਦੇ ਨਹੀਂ, ਤੇ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਉਹਨਾਂ ਨੂੰ ਛੱਡੀ ਜਾਂਦੇ ਨੇ। ਤੇ ਬਣਨਾ ਕੀ ਹੈ? ਧਾਰਮਿਕ। ਐਦਾਂ ਧਾਰਮਿਕ ਬਣਨਾ? ਹਾਂ, ਮੈਂ ਪ੍ਰੀਚਰ ਹਾਂ, ਮੈਂ ਆਂਡਾ ਵੀ ਖਾ ਲੈਣਾ, ਮੈਂ ਮੱਛੀ ਵੀ ਖਾ ਲੈਣਾ, ਮੀਟ ਵੀ ਖਾ ਲੈਣਾ। ਇਹਦਾ ਮਤਲਬ ਹੈ ਕਿ ਮੈਂ ਰੱਬ ਨੂੰ ਜਾਣਦਾ ਨਹੀਂ? ਇਹਦਾ ਮਤਲਬ ਹੈ ਕਿ ਮੈਨੂੰ ਪਤਾ ਨਹੀਂ ਇਹਦੇ ਬਾਰੇ। ਪਰਮੇਸ਼ਰ ਦੇ ਇਹਨਾਂ ਚੀਜ਼ਾਂ ਨਾਲ ਮਤਲਬ। ਪਰਮੇਸ਼ਰ ਨੂੰ ਨਫ਼ਰਤ ਹੈ ਵਿਭਚਾਰ ਤੋਂ, ਪਰਮੇਸ਼ਰ ਨੂੰ ਨਫ਼ਰਤ ਹੈ ਚੋਰੀ ਤੋਂ, ਪਰਮੇਸ਼ਰ ਨੂੰ ਨਫ਼ਰਤ ਹੈ ਠੱਗੀ ਤੋਂ, ਪਰਮੇਸ਼ਰ ਨੂੰ ਨਫ਼ਰਤ ਹੈ ਜਦੋਂ ਅਸੀਂ ਕਿਸੇ ਨੂੰ ਡੇਗਦੇ ਹਾਂ, ਪਰਮੇਸ਼ਰ ਨੂੰ ਨਫ਼ਰਤ ਹੈ ਕਿ ਤੂੰ ਕਤਲ ਨਾ ਕਰ।
ਇਹ ਕੰਮ ਕੀਤੀ ਜਾਓ ਤੇ ਆਂਡਾ ਛੱਡ ਦੋ ਤੇ ਮੱਛੀ ਛੱਡ ਦੋ ਤੇ ਮਾਂਸ ਛੱਡ ਦੋ ਤੇ ਦੂਜੇ ਕੰਮ ਕੀਤੀ ਜਾਓ, ਕੁੰਡੀ ਲਾਈ ਜਾਓ। ਹਾਂਜੀ, ਜੇ ਕਰਿਆਨੇ ਦਾ ਕੰਮ ਕਰਨੇ ਆ ਤੇ ਤਕੜੀ ਥੱਲੇ ਚੰਮ ਪੱਥਰ ਲਾ ਲਵੋ, ਫੇਰ ਰੱਬ ਨਹੀਂ ਨਾਰਾਜ਼, ਆਂਡਾ ਨਹੀਂ ਖਾਂਦੇ। ਜੇ ਦੁੱਧ ਦਾ ਕੰਮ ਕਰਦੇ ਆ ਤੇ 2 ਕਿਲੋ ਦੁੱਧ ਦੇ ਵਿੱਚ ਅੱਧਾ ਕਿਲੋ ਪਾਣੀ ਪਾਵੋ। ਹਾਂਜੀ, ਮੀਟ ਨਹੀਂ ਖਾਣਾ, ਅਸੀਂ ਧਾਰਮਿਕ ਆ, ਫੇਰ ਚੱਲੇਗਾ ਕੰਮ?
ਨਹੀਂ।
ਹਾਂਜੀ।
ਨਹੀਂ।
ਜੇ ਠੇਕੇਦਾਰ ਆ ਤੇ ਮੰਨ ਲਓ ਜੇ ਕਿਸੇ ਦੇ ਘਰੇ ਲੱਗੇ ਆ, ਮਿਸਤਰੀ ਲੱਗ ਗਏ ਆ, ਇੱਕ ਦਿਨ ਦਾ ਕੰਮ ਤਿੰਨਾਂ ਦਿਨਾਂ ਤੇ ਕਰ ਦਵੋ ਤੇ ਮੱਛੀ ਨਹੀਂ ਖਾਂਦੇ ਤੇ ਅਸੀਂ ਧਾਰਮਿਕ, ਫਿਰ ਸਹੀ? ਉਹ ਖੁਦਾ ਦਾ ਇਹਨਾਂ ਚੀਜ਼ਾਂ ਨਾਲ ਲਿੰਕ ਹੈ, ਖੁਦਾ ਇਹਨਾਂ ਚੀਜ਼ਾਂ ਤੋਂ ਖੁਸ਼ ਹੁੰਦਾ ਹੈ। ਪਰਮੇਸ਼ਰ ਨੂੰ ਤੁਹਾਡਾ ਕਰੈਕਟਰ, ਤੁਹਾਡਾ ਚਾਲ ਚੱਲਣ ਚਾਹੀਦਾ। ਤੇ ਜਦੋਂ ਪਰਮੇਸ਼ਰ ਇਹਨੂੰ ਛੱਡਣ ਦੀ ਗੱਲ ਕੀਤੀ ਤੇ ਉਦੋਂ ਉਹਨੇ ਰੱਬ ਹੀ ਛੱਡ ਦਿੱਤਾ। ਚਾਹੀਦਾ ਕੀ?
ਸਦੀਪਕ ਜੀਵਨ।
ਹਾਂ,
ਸਦੀਪਕ ਜੀਵਨ।
ਤੇ ਜਦੋਂ ਛੱਡਣ ਦੀ ਗੱਲ ਆਈ ਤੇ
ਰੱਬ ਨੂੰ ਛੱਡਤਾ,
ਫਿਰ ਰੱਬ ਹੀ ਛੱਡ ਦਿੱਤਾ। ਰੱਬ ਦੇ ਕੋਲ ਲੈਣ ਕੀ ਗਿਆ?
ਸਦੀਪਕ ਜੀਵਨ।
ਤੇ ਜਦੋਂ ਰੱਬ ਨੇ ਉਹ ਕੰਮ ਦੱਸਿਆ ਤੇ ਰੱਬ ਹੀ ਛੱਡਤਾ। ਉਹ ਖੁਦਾ ਦੇ ਲੋਕੋ, ਜਿਹਨੂੰ ਪਾਪ ਛੱਡਣ ਲਈ ਕਹੋ ਉਹ ਚਰਚ ਛੱਡਦਾ, ਜਿਹਨੂੰ ਗੁਨਾਹ ਛੱਡਣ ਦੇ ਲਈ ਕਹੋ ਉਹ ਮੰਡਲੀ ਛੱਡ ਦਿੰਦਾ। ਤੇ ਛੱਡਣਾ ਕੀ? ਪਾਪ। ਇਹਨੂੰ ਛੱਡਣ ਦੇ ਲਈ ਕਿਹਾ, ਇਹਨੇ ਰੱਬ ਹੀ ਛੱਡਤਾ। ਸਦੀਪਕ ਜੀਵਨ ਕੰਨ ਖੋਲ ਕੇ ਸੁਣ ਸਕਦੇ ਹੋ। ਸਦੀਪਕ ਜੀਵਨ ਕੁਰਬਾਨੀ ਨਾਲ ਮਿਲਦਾ। ਕੁਰਬਾਨੀ ਦਵੋ। ਐਤਵਾਰ ਨੂੰ ਆਪਣੀ ਦਿਹਾੜੀ ਛੱਡ ਕੇ ਪ੍ਰਭੂ ਦੀ ਹਜ਼ੂਰੀ ਚ ਆਉਂਦੇ ਹੋ ਤੇ ਕੁਰਬਾਨੀ ਦੇ ਰਹੇ ਹੋ ਤੁਸੀਂ। ਤੁਸੀਂ ਆਪਣੀ ਮਿਹਨਤ ਦਾ ਜਿਹੜਾ ਆਪਣੀ ਮਿਹਨਤ ਦਾ 10ਵਾਂ ਹਿੱਸਾ ਪ੍ਰਭੂ ਦੀ ਹਜ਼ੂਰੀ ਚ ਲੈ ਕੇ ਆਉਂਦੇ ਹੋ ਤੇ ਇੱਕ ਕੁਰਬਾਨੀ ਦੇ ਰਹੇ ਹੋ ਤੁਸੀਂ। ਤੁਸੀਂ ਕੋਈ ਪਾਪ ਨਹੀਂ ਕਰਦੇ ਪਏ ਹੋ ਤੇ ਤੁਸੀਂ ਇੱਕ ਕੁਰਬਾਨੀ ਦੇ ਰਹੇ ਹੋ। ਤੁਸੀਂ ਕਿਸੇ ਨੂੰ ਠੱਗੀ ਨਹੀਂ ਕੀਤੀ, ਕਿਸੇ ਨੂੰ ਧੋਖਾ ਨਹੀਂ ਦਿੱਤਾ, ਕਿਸੇ ਦੇ ਨਾਲ ਇਹ ਜਿਹੜਾ ਗੁਨਾਹ ਨਹੀਂ ਕੋਈ ਕਰਦੇ ਪਏ ਹੋ, ਤੁਸੀਂ ਇੱਕ ਕੁਰਬਾਨੀ ਦੇ ਰਹੇ ਹੋ। ਤੁਹਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਤੁਸੀਂ ਆਪਦੇ ਭਰਾ ਨੂੰ ਅੱਗੇ ਲਿਆਉਣਾ ਚਾਹੁੰਦੇ ਹੋ, ਆਪਦੇ ਪਰਿਵਾਰ ਨੂੰ ਅੱਗੇ ਲਿਆਉਣਾ ਚਾਹੁੰਦੇ ਹੋ, ਤੁਸੀਂ ਆਪਦੇ ਮੁਲਕ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ, ਤੁਸੀਂ ਆਪਣੇ ਪਿੰਡ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ। ਤੁਸੀਂ ਕੁਰਬਾਨੀ ਦੇ ਰਹੇ ਹੋ ਤੇ ਤੁਹਾਡੀ ਕੁਰਬਾਨੀ ਵਿਅਰਥ ਨਹੀਂ ਜਾਏਗੀ। ਪਰਮੇਸ਼ਰ ਇਹ ਕੁਰਬਾਨੀ ਦਾ ਮੁੱਲ ਵੀ ਤਾਰ ਕੇ ਵਿਖਾ ਦੇਵੇਗਾ ਤੁਹਾਨੂੰ। ਤੇ ਖੁਦਾ ਦੇ ਲੋਕੋ, ਇਹਨੇ ਰੱਬ ਛੱਡ ਦਿੱਤਾ। ਜਦੋਂ ਤੁਹਾਡੇ ਵਿੱਚੋਂ ਕੋਈ ਗਲਤੀ ਕੱਢੇ ਤੇ ਗਲਤੀ ਨੂੰ ਛੱਡਣਾ ਤੇ ਗਲਤੀ ਕੱਢਣ ਵਾਲੇ ਬੰਦੇ ਨੂੰ ਹਾਂ, ਇੱਕ ਚਰਚ ਦੇ ਵਿੱਚ ਤੁਸੀਂ ਅੱਜ ਇੱਕ ਬੰਦੇ, ਬੜੇ ਬੰਦਿਆਂ ਨੂੰ ਵੇਖਿਆ ਜਿਹਨੂੰ ਅਸੀਂ ਉਹਦੇ ਵਿੱਚੋਂ ਗਲਤੀ ਕੱਢਣ ਦੀ, ਉਹਨੂੰ ਗਲਤੀ ਛੱਡਣ ਦੇ ਲਈ ਕਹੀਦਾ, ਉਹ ਚਰਚ ਛੱਡ ਜਾਂਦਾ ਹੈਗਾ।
ਨਹੀਂ ਛੱਡਣਾ। ਨਹੀਂ ਛੱਡਣਾ।
ਗਲਤੀਆਂ ਨੂੰ ਛੱਡਣਾ। ਇਹ ਧਨੀ ਬੰਦਾ, ਨੌਜਵਾਨ ਬੰਦਾ, ਜਦੋਂ ਇਹਨੂੰ ਧਨ ਛੱਡਣ ਦੇ ਲਈ ਕਿਹਾ, ਇਹਨੇ ਰੱਬ ਨੂੰ ਛੱਡਿਆ ਤੇ ਰੱਬ ਨੇ ਇਹਨੂੰ ਹੀ ਕਿਉਂ ਕਿਹਾ ਵੀ ਤੂੰ ਧਨ ਛੱਡ? ਕਿਉਂਕਿ ਇਹਨੂੰ ਇਹ ਲੱਗਦਾ ਸੀਗਾ ਕਿ ਮੇਰਾ ਸਾਰਾ ਫਿਊਚਰ ਇਹਦੇ 'ਚ, ਮੇਰੀ ਕਾਮਯਾਬੀ ਇਹਦੇ 'ਚ, ਮੇਰੇ ਸੁਪਨੇ ਇਹਦੇ 'ਚ ਨੇ। ਤੇ ਪਰਮੇਸ਼ਰ ਨੂੰ ਪਤਾ ਸੀ ਇਹ ਦਿਲ ਉੱਥੇ ਲਾਈ ਬੈਠਾ ਹੈ। ਜਦੋਂ ਰੱਬ ਤੋਂ ਜ਼ਿਆਦਾ ਅਸੀਂ ਕਿਸੇ ਚੀਜ਼ ਤੇ ਦਿਲ ਲਾ ਲੈਂਦੇ ਹਾਂ ਤੇ ਸਾਡੇ ਲਈ ਉਹ ਦੂਜਾ ਦੇਵਤਾ ਬਣ ਜਾਂਦੀ ਹੈ, ਤੇ ਦੂਜੇ ਦੇਵਤੇ ਤੋਂ ਪ੍ਰਭੂ ਨੂੰ ਬੜੀ ਨਫ਼ਰਤ ਹੈ। ਤੇ ਪਰਮੇਸ਼ਰ ਨੇ ਇਹਨੂੰ ਤਾਂ ਹੀ ਛਡਾਉਣ ਦੇ ਲਈ ਕਿਹਾ, ਪਰ ਇਹ ਛੱਡ ਨਹੀਂ ਪਾਇਆ, ਕੁਰਬਾਨੀ ਨਹੀਂ ਦੇ ਪਾਇਆ। ਤੇ ਸਦੀਪਕ ਜੀਵਨ ਤੋਂ ਵਾਂਝਾ ਰਿਹਾ ਕਿ ਪਾ ਲਿਆ? ਵਾਂਝਾ ਰਹਿ ਗਿਆ। ਇਹ ਧਨੀ ਬੰਦਾ ਹੈ, ਛੱਡ ਨਹੀਂ ਪਾਇਆ। ਤੇ ਖੁਦਾ ਦੇ ਲੋਕੋ, ਕਲਾਮ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਲੂਕਾ 19 ਅਧਿਆਇ ਉਹਦੀ ਪਹਿਲੀ ਆਇਤ ਤੋਂ।
ਉਹ ਯਰੀਹੋ ਦੇ ਅੰਦਰ ਜਾ ਕੇ ਵਿੱਚੋਂ ਦੀ ਲੰਘ ਰਿਹਾ ਸੀ, ਅਰ ਵੇਖੋ, ਯੱਕੀ ਨਾਂ ਦਾ ਇੱਕ ਪੁਰਖ ਸੀ, ਜਿਹੜਾ ਮਸੂਲੀਆਂ ਦਾ ਸਰਦਾਰ ਅਤੇ ਧਨਵਾਨ ਸੀ, ਅਤੇ ਉਸ ਨੇ ਯੀਸ਼ੂ ਨੂੰ ਵੇਖਣ ਦਾ ਯਤਨ ਕੀਤਾ ਭਈ ਉਹ ਕੌਣ ਹੈ, ਪਰ ਭੀੜ ਦੇ ਕਾਰਨ ਵੇਖ ਨਾ ਸਕਿਆ, ਕਿਉਂ ਜੋ ਉਹ ਕੱਦ ਦਾ ਮਧਰਾ ਹੈ ਸੀ। ਸੋ ਉਹ ਅੱਗੇ ਦੌੜ ਕੇ ਇੱਕ ਗੁੱਲਰ ਦੇ ਬਿਰਛ ਉੱਤੇ ਚੜ੍ਹ ਗਿਆ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਧਨੀ ਇਹ ਵੀ ਏ ਤੇ ਧਨੀ ਇਹ ਵੀ ਏ। ਇਹ ਯੱਕੀ ਨਾਮ ਦਾ ਧਨੀ ਬੰਦਾ ਏ। ਇਹ ਨੌਜਵਾਨ ਏ, ਉਹ ਕੱਦ ਦਾ ਮਧਰਾ ਏ। ਇਹ ਕੱਦ ਦਾ ਮਧਰਾ ਏ। ਇਹਨੇ ਵੀ ਪ੍ਰਭੂ ਯਿਸੂ ਨੂੰ ਵੇਖਣ ਦੀ ਚਾਹਤ ਇਹਦੇ ਅੰਦਰ, ਤੇ ਇਹਦੇ ਅੰਦਰ ਵੀ ਸਦੀਪਕ ਜਿਉਣ ਦੀ ਚਾਹਤ ਏ। ਇਹਨੇ ਵੀ ਰੱਬ ਦੀ ਮਹਿਮਾ ਨੂੰ ਸੁਣਿਆ, ਇਹਨੇ ਵੀ ਸੁਣਿਆ। ਜਦੋਂ ਇਹਨੇ ਰੱਬ ਦੀ ਮਹਿਮਾ ਨੂੰ ਸੁਣਿਆ, ਇਹ ਭੱਜ ਕੇ ਗਿਆ ਏ ਅੱਗੇ। ਭੀੜ ਦੇ ਕਾਰਨ ਇਹਦਾ ਕੱਦ ਮਧਰਾ ਸੀਗਾ। ਬੜੇ ਲੋਕ ਨੇ ਜਿਨ੍ਹਾਂ ਦਾ ਕੱਦ ਮਧਰਾ ਏ, ਉਹ ਜਦੋਂ ਸ਼ੀਸ਼ੇ ਦੇ ਅੱਗੇ ਖੜਦੇ ਨੇ, ਆਪਦੇ ਆਪ ਨੂੰ ਚੁੰਨਦੇ ਰਹਿੰਦੇ ਨੇ ਵੀ ਮੈਂ ਮਧਰਾ ਵਾਂ। ਦੂਜੇ ਇੰਨੇ ਨੌਜਵਾਨ ਨੇ, ਮੈਂ ਕੱਦ ਦਾ ਮਧਰਾ ਵਾਂ। ਬੜੇ ਜਣਿਆਂ ਨੂੰ ਇਹ ਬੜੀ ਦਿੱਕਤ ਹੁੰਦੀ, ਉਹ ਸ਼ੀਸ਼ੇ ਦੇ ਅੱਗੇ ਖੜ ਜਾਂਦੇ ਨੇ, ਉਹ ਇਹ ਨਹੀਂ ਵੇਖਦੇ ਵੀ ਰੱਬਾ ਤੇਰਾ ਧੰਨਵਾਦ ਹੈ, ਮੇਰੀਆਂ ਅੱਖਾਂ ਨੇ ਜਿਹੜੀਆਂ ਉਹ ਤੂੰ ਮੈਨੂੰ ਦਿੱਤੀਆਂ ਨੇ, ਮੈਂ ਆਪਦੇ ਆਪ ਨੂੰ ਵੇਖ ਰਿਹਾ। ਮੇਰੇ ਕੰਨ ਤੂੰ ਦਿੱਤੇ ਨੇ, ਮੈਂ ਸੁਣ ਰਿਹਾ ਵਾਂ। ਮੇਰੇ ਹੱਥ ਤੂੰ ਦਿੱਤੇ ਨੇ, ਪੈਰ ਦਿੱਤੇ ਨੇ, ਮੈਂ ਸਾਰਾ ਕੁਝ ਮਹਿਸੂਸ ਕਰਦਾ, ਤੁਰਦਾ ਫਿਰਦਾ। ਉਹ ਸ਼ੀਸ਼ੇ ਦੇ ਕੋਲ ਖੜਨਗੇ ਨਹਾ ਧੋ ਕੇ ਤੇ ਉਹ ਕਹਿਣਗੇ, ਜੇ ਅੱਖਾਂ ਬਿੱਲੀਆਂ ਹੁੰਦੀਆਂ ਤੇ ਫੇਰ ਸੀ, ਜੇ ਰੰਗ ਗੋਰਾ ਹੁੰਦਾ ਤੇ ਫੇਰ ਸੀ ਗੱਲ, ਮੇਰੇ ਵਾਲ ਇੱਧਰ ਨੂੰ ਹੁੰਦੇ ਤੇ ਫੇਰ ਸੀ, ਤੇ ਜੇ ਵਾਲ ਕੱਕੇ ਹੁੰਦੇ ਤੇ ਫੇਰ ਸੀ ਗੱਲ, ਮੇਰੇ ਕੱਦ ਜਿਹੜਾ ਉੱਚਾ ਹੁੰਦਾ ਤੇ ਫੇਰ ਸੀ। ਇਹ ਉੱਚੇ ਕੱਦ ਵਾਲਾ ਕੁਝ ਕਰ ਪਾਇਆ? ਹਾਂ?
ਨਹੀਂ।
ਨੌਜਵਾਨ ਇਹ ਕੁਝ ਕਰ ਪਾਇਆ?
ਨਹੀਂ।
ਨਹੀਂ, ਇਹ ਮਧਰਾ ਸੀ। ਓ ਖੁਦਾ ਦੇ ਲੋਕੋ, ਜੇ ਤੁਹਾਡਾ ਕੱਦ ਮਧਰਾ ਤੇ ਕਦੀ ਆਪਦੇ ਆਪ ਨੂੰ ਕੋਸਦੇ ਨਹੀਂ ਰਹਿਣਾ ਵੀ ਮੈਂ ਮਧਰਾ।
ਜੇ ਤੁਹਾਡੀਆਂ ਅੱਖਾਂ ਕਾਲੀਆਂ ਨੇ ਤੇ ਰੱਬ ਦਾ ਧੰਨਵਾਦ ਕਰੋ, ਜੇ ਬਿੱਲੀਆਂ ਨੇ ਤੇ ਫੇਰ ਵੀ ਰੱਬ ਦਾ ਧੰਨਵਾਦ ਕਰੋ, ਜੇ ਰੰਗ ਸਾਵਲਾ ਤੇ ਫੇਰ ਵੀ ਰੱਬ ਦਾ ਧੰਨਵਾਦ ਕਰੋ, ਜੇ ਗੋਰਾ ਤੇ ਫੇਰ ਵੀ ਧੰਨਵਾਦ ਕਰੋ। ਤੁਹਾਨੂੰ ਕੋਈ ਬੰਦਾ ਪਸੰਦ ਕਰੇ ਨਾ ਕਰੇ, ਪਰ ਸਿਰਜਣਹਾਰ ਪਸੰਦ ਤੁਹਾਨੂੰ ਜ਼ਰੂਰ ਕਰਦਾ ਹੈਗਾ।
ਆਮੇਨ।
ਇੱਥੇ ਭੱਜ ਕੇ ਗਿਆ ਤੇ ਕੱਦ ਦਾ ਮਧਰਾ ਹੈ, ਭੀੜ ਅੱਗੇ, ਪਿੱਛੇ ਨਹੀਂ ਮੁੜਿਆ। ਇਹ ਪਿੱਛੇ ਨਹੀਂ ਮੁੜਿਆ, ਇਹ ਅੱਗੇ ਹੀ ਵਧਿਆ। ਕੁਝ ਲੋਕਾਂ ਨੂੰ ਆਦਤ ਹੈ, ਮਾੜੀ ਜਿਹੀ ਮੁਸ਼ਕਲ ਆਵੇ ਤੇ ਕੀ ਕਰਦੇ ਨੇ? ਪਿੱਛੇ ਮੁੜ ਆਉਂਦੇ ਨੇ। ਓ ਖੁਦਾ ਦੇ ਲੋਕੋ, ਜੇ ਤੁਸੀਂ ਮਸੀਹ ਦੇ ਵਿੱਚ ਆ ਗਏ ਹੋ, ਤੁਸੀਂ ਮਸੀਹ ਨੂੰ ਗ੍ਰਹਿਣ ਕਰ ਲਿਆ ਹੈ, ਤੇ ਪਿੱਛੇ ਮੁੜਨਾ ਕੰਮ ਤੁਹਾਡਾ ਨਹੀਂ ਹੈ। ਤੁਹਾਡਾ ਕੰਮ ਹੈ ਅੱਗੇ ਵਧਣਾ, ਤੇ ਪ੍ਰਭੂ ਦਾ ਕੰਮ ਹੈ ਤੁਹਾਨੂੰ ਵਧਾਉਂਦੇ ਰਹਿਣਾ। ਇਹ ਭੱਜ ਕੇ ਗਿਆ ਤੇ ਪਿੱਛੇ ਮੁੜ ਆਇਆ। ਕਈ ਲੋਕ ਬੜੀ ਫੁਰਤੀ ਨਾਲ ਜਾਂਦੇ, ਮੈਂ ਆਹ ਕੰਮ ਕਰ ਦੇਣਾ, ਤੇ 5 ਮਿੰਟਾਂ ਬਾਅਦ ਮੂੰਹ ਲਟਕਾ ਕੇ ਤੁਰੇ ਆਉਣਗੇ। ਸਾਡੇ ਵੀ ਇੱਥੋਂ ਕਿਸੇ ਨੂੰ ਭੇਜ ਦਈਏ ਨਾ, ਹੁਣ ਆਰਾਮ ਨਾਲ ਖਿਲਾਰੀਗਾ, ਉਹਨੂੰ ਕਹੀਗਾ ਚਰਚ ਦਾ ਆਹ ਕੰਮ ਕਰਨਾ, ਇੰਨੇ ਚ ਐ ਚੁਟਕੀ ਮਾਰਨਗੇ, ਸਟਾਈਲ ਮਾਰਨਗੇ ਸਾਊਥ ਫਿਲਮਾਂ ਵਾਲੇ, ਇਹ 2 ਮਿੰਟ ਚ ਹੋਇਆ ਲੈ। ਤੇ ਜਦੋਂ ਉਹਨੂੰ ਅੱਧੇ ਘੰਟੇ ਬਾਅਦ ਫੋਨ ਕਰੀਗਾ, ਔਖਾ ਹੈ ਕੰਮ, ਕੰਮ ਔਖਾ। ਇਹ ਬੜੀ ਫੁਰਤੀ 'ਚ ਗਿਆ ਤੇ ਮੂੰਹ ਲਟਕਾ ਕੇ ਵਾਪਸ ਆਇਆ। ਇਹ ਬੜੀ ਫੁਰਤੀ 'ਚ ਗਿਆ, ਭੀੜ ਅੱਗੇ, ਫੇਰ ਵੀ ਅੱਗੇ ਵਧਿਆ। ਤੁਸੀਂ ਕੋਈ ਕੰਮ ਕਰ ਰਹੇ ਹੋ, ਕੋਈ ਵੀ ਤੁਹਾਡੇ ਜੀਵਨ 'ਚ ਮੁਸ਼ਕਲ ਹੈ ਤੇ ਹਾਰਨਾ ਨਹੀਂ, ਦੁੱਖ ਹੈ ਤੇ ਹਾਰਨਾ ਨਹੀਂ, ਕਸ਼ਟ ਆ ਗਿਆ ਤੇ ਹਾਰਨਾ ਨਹੀਂ, ਅੱਗੇ ਵਧਣਾ। ਮਸੀਹ ਬੰਦੇ ਦਾ ਕੰਮ ਹੀ ਅੱਗੇ ਵਧਣਾ ਹੈ, ਇਸੇ ਲਈ ਉਹਨੂੰ ਮਸੀਹ ਕਿਹਾ ਜਾਂਦਾ ਹੈ।
ਆਮੇਨ।
ਇਹ ਅੱਗੇ ਵਧਿਆ ਹੈ ਤੇ ਗੁੱਲਰ ਦੇ ਪੇੜ ਤੇ ਚੜ੍ਹ ਗਿਆ। ਪੂਰੇ ਸ਼ਹਿਰ ਦੇ ਵਿੱਚ ਕੋਈ ਬੰਦਾ ਗੁੱਲਰ ਦੇ ਪੇੜ ਤੇ ਨਹੀਂ ਚੜ੍ਹਿਆ, ਇਹ ਚੜ੍ਹਿਆ। ਜਦੋਂ ਇਹਨੇ ਖੁਦਾਵੰਦ ਆ ਰਿਹਾ ਸੀ ਤੇ ਖੁਦਾ ਦੇ ਲੋਕੋ, ਪ੍ਰਭੂ ਨੂੰ ਇਹਨੇ ਨਹੀਂ ਵੇਖਿਆ, ਪ੍ਰਭੂ ਨੇ ਇਹਨੂੰ ਵੇਖਿਆ ਹੈ। ਇਹ ਪਹਿਲਾਂ ਤੇ ਆਪਦਾ ਸਾਰਾ ਕੰਮ ਕਾਰ ਛੱਡ ਕੇ ਰੱਬ ਵੱਲ ਵਧਿਆ, ਸਾਰਾ ਧਨ ਛੱਡ ਕੇ ਰੱਬ ਵੱਲ ਵਧਿਆ, ਤੇ ਫਿਰ ਪੂਰੀ ਯਰੀਹੋ ਦੇ ਵਿੱਚ ਪਰਮੇਸ਼ਰ ਇਹਦੇ ਘਰੇ ਗਿਆ ਹੈ, ਇਹਦੇ ਘਰੇ ਖਾਧਾ ਹੈ, ਇਹਦੇ ਨਾਲ ਬੈਠਾ ਹੈ। ਤੇ ਤੁਹਾਨੂੰ ਪਤਾ ਫਿਰ ਇਹਨੇ ਕੀ ਕੰਮ ਕੀਤਾ? ਇਹਨੇ ਆਪਦਾ ਸਾਰਾ ਧਨ ਵੰਡ ਦਿੱਤਾ ਉੱਥੇ। ਤੇ ਪ੍ਰਭੂ ਨੇ ਕਿਹਾ, ਅੱਜ ਤੇਰੇ ਘਰ 'ਚ ਨਜਾਤ ਆਈ ਹੈ। ਧਨੀ ਕਿੰਨੇ ਬੰਦੇ ਨੇ ਜੀ?
ਦੋ।
ਦੋ। ਚਾਹਤ ਕਿੰਨੇ ਜਣਿਆਂ ਦੀ ਹੈ ਰੱਬ ਨੂੰ ਵੇਖਣ ਦੀ?
ਦੋ।
ਹਾਂ, ਸਦੀਪਕ ਜੀਵਨ ਕਿੰਨੇ ਜਣੇ ਪਾਉਣਾ ਚਾਹੁੰਦੇ ਨੇ?
ਦੋ।
ਦੋਨੇ। ਹਾਂ, ਤੇ ਕੁਰਬਾਨੀ ਕਿਹਨੇ ਦਿੱਤੀ?
ਇੱਕ ਨੇ।
ਇੱਕ ਨੇ। ਜੇ ਤੁਹਾਡੇ ਵਿੱਚੋਂ ਕੋਈ ਬੰਦਾ ਸਦੀਪਕ ਜੀਵਨ ਨੂੰ ਚਾਹੁੰਦਾ ਹੈ, ਜੇ ਤੁਹਾਡੇ ਵਿੱਚੋਂ ਰੱਬ ਨੂੰ ਵੇਖਣਾ ਚਾਹੁੰਦਾ ਹੈ, ਤੇ ਜੇ ਕਵੇ ਵੀ ਦਿਹਾੜੀ ਦੇ ਵਿੱਚ 5 ਮਿੰਟ ਰੱਬ ਰੱਬ ਕਰ ਲੈਂਦੇ ਆ, ਤੇ ਰੱਬ ਬਸ ਸਦੀਪਕ ਜੀਵਨ ਮਿਲ ਜਾਏਗਾ ਤੇ ਰੱਬ ਮਿਲ ਜਾਏਗਾ, ਤੇ ਗੇਟ ਦੋਨੇ ਖੁੱਲ੍ਹੇ ਨੇ ਚਰਚ ਦੇ, ਪਿੱਛੇ ਮੁੜ ਸਕਦੇ ਜੇ, ਮੌਕਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਬਸ ਹਰ ਐਤਵਾਰ ਪਾਦਰੀ ਦੇ ਹੱਥ ਰੱਖਣ ਦੇ ਨਾਲ ਮੇਰੇ ਸਿਰ ਦੇ ਉੱਤੇ ਮੈਨੂੰ ਸਦੀਪਕ ਜੀਵਨ ਮਿਲ ਜਾਏਗਾ, ਤੇ ਪਿੱਛੇ ਮੁੜ ਜਾਓ। ਖੁਦਾ ਦੇ ਲੋਕੋ, ਜੇ ਤੁਹਾਡੇ ਮਨ 'ਚ ਚਾਹਤ ਹੈ, ਮੈਂ ਸੰਘਰਸ਼ ਕਰਨਾ ਹੈ, ਮੈਂ ਅੱਗੇ ਵਧਣਾ, ਤੇ ਤੁਹਾਨੂੰ ਦੁਨੀਆ ਦੀ ਕੋਈ ਤਾਕਤ ਸਦੀਪਕ ਜੀਵਨ ਤੋਂ ਡੱਕ ਨਹੀਂ ਸਕਦੀ।
ਆਮੀਨ।
ਸਦੀਪਕ ਜੀਵਨ ਤੁਹਾਡਾ ਹੈ। ਪਰਮੇਸ਼ਰ ਦੇ ਮੁਬਾਰਕ ਲੋਕੋ, ਕੁਰਬਾਨੀ ਦੇਣੀ। ਇਹ ਯੱਕੀ ਨੇ ਕੁਰਬਾਨੀ ਦਿੱਤੀ ਏ, ਪ੍ਰਭੂ ਨੂੰ ਪਾ ਲਿਆ। ਉਹਨੇ ਕੁਰਬਾਨੀ ਨਹੀਂ ਦਿੱਤੀ ਤੇ ਵਾਪਸ ਮੁੜ ਆਇਆ। ਅੱਜ ਤੁਹਾਡੇ ਵਿੱਚੋਂ ਕੁਝ ਕੁ ਵਾਪਸ ਮੁੜਨ ਵਾਲੇ ਹੋਣਗੇ ਤੇ ਕੁਝ ਕੁ ਅੱਗੇ ਵਧ ਕੇ ਯਿਸੂ ਨੂੰ ਆਪਦੇ ਘਰ ਦੇ ਵਿੱਚ ਲੈ ਜਾਣਗੇ। ਤੇ ਮੈਂ ਬਲੀਵ ਕਰਦਾ ਵਾਂ, ਜਿੰਨੇ ਜਣੇ ਇਹ ਗੱਲ ਨੂੰ ਸੁਣਨਗੇ, ਆਵਾਜ਼ ਨੂੰ ਸੁਣਨਗੇ, ਅੱਜ ਉਹ ਖੁਦਾਵੰਦ ਯਿਸੂ ਮਸੀਹ ਨੂੰ ਆਪਦੇ ਘਰ ਦੇ ਵਿੱਚ ਪਾਉਣਗੇ।
ਆਮੀਨ।
ਖੁਦਾ ਦੇ ਲੋਕੋ, ਕੁਰਬਾਨੀ ਦੇਵੋ। ਜੇ ਤੁਹਾਨੂੰ ਲੱਗਦਾ ਹੈ ਕਿ ਮਸੀਹ ਤੇ ਤੁਹਾਡੇ ਵਿੱਚ ਇੱਕ ਦਾਰੂ ਦੀ ਬੋਤਲ ਹੈ, ਅੱਜ ਕੁਰਬਾਨ ਕਰ ਦਵੋ ਕਿ ਉਹ ਪ੍ਰਭੂ, ਅੱਜ ਤੋਂ ਬਾਅਦ ਮੈਂ ਇਸ ਕਮਜ਼ੋਰੀ ਨੂੰ ਛੱਡਦਾ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਅਤੇ ਪਰਮੇਸ਼ਰ ਦੇ ਵਿੱਚ ਤੁਹਾਡੀ ਗਰਲਫ੍ਰੈਂਡ ਖੜ੍ਹੀ ਹੋਈ ਹੈ, ਤੇ ਅੱਜ ਤਿਆਗ ਦਵੋ ਉਹਨੂੰ। ਜੇ ਤੁਹਾਨੂੰ ਲੱਗਦਾ ਹੈ ਤੁਹਾਡੇ ਅਤੇ ਪਰਮੇਸ਼ਰ ਦੇ ਵਿੱਚ ਇੱਕ ਟਾਂਕਾ ਲਾਉਣ ਵਾਲੀ ਦੁਸ਼ਟ ਆਤਮਾ ਕੰਮ ਕਰਦੀ, ਵੀ ਕੋਈ ਕੰਮ ਕਰਦੇ ਤਾਂ ਉਹਦੇ ਟਾਂਕੇ ਲਾਏ ਬਿਨਾ ਤੁਹਾਡੇ ਹੱਥ ਜਿਹੜੇ ਰੁਕਦੇ ਨਹੀਂ, ਤੇ ਅੱਜ ਛੱਡ ਦਵੋ। ਮਿਹਨਤ ਦਾ ਖਾਵੋ, ਕਿਸੇ ਨੂੰ ਡੇਗ ਕੇ ਨਾ ਖਾਓ, ਕਿਸੇ ਦਾ ਹੱਕ ਨਾ ਖਾਓ, ਤੇ ਖੁਦਾ ਦੇ ਲੋਕੋ, ਤੁਸੀਂ ਧਰਤੀ ਤੇ ਆਨੰਦ ਲਓਗੇ।